ਕਿਉਂਕਿ ਅਸੀਂ ਕੋਈ ਬਹੁਤ ਵੱਡੇ ਲੀਡਰ ਤਾਂ ਹੈ ਨਹੀਂ ਗੇ, ਅਸੀਂ ਤਾਂ ਇੱਕ ਆਮ ਸਧਾਰਨ ਇੱਕ ਵਿਅਕਤੀ ਹਾਂ। ਲੋਕਾਂ ਨੇ ਸਾਨੂੰ ਇੰਨਾ ਵੱਡਾ ਫਤਵਾ ਦੇ ਕੇ ਸਾਨੂੰ MC ਬਣਾਤਾ ਅਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ। ਅਤੇ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਹੈ, ਜਿਵੇਂ ਕੱਲ੍ਹ ਜੋ ਮਿਊਨਿਸਪਲ ਕਮੇਟੀ ਦੇ ਵਿੱਚ ਜੋ ਐਪੀਸੋਡ ਹੋਇਆ, ਤੁਹਾਨੇ ਸਾਰਿਆਂ ਨੇ ਮਿਲ ਕੇ ਸੋਸ਼ਲ ਮੀਡੀਆ ਰਾਹੀਂ ਆਪਾਂ ਦੇਖ ਹੀ ਤੁਸੀਂ ਦੇਖ ਹੀ ਰਹੇ ਹੋ। ਇਹ ਸਾਰਾ ਜੋ ਕੱਲ੍ਹ ਐਪੀਸੋਡ ਹੋਇਆ ਮਿਊਨਿਸਪਲ ਕਮੇਟੀ ਦੇ ਵਿੱਚ, ਉਹਦੇ ਸੰਬੰਧ ਦੇ ਵਿੱਚ ਮੈਂ ਕਲੈਰੀਫਿਕੇਸ਼ਨ ਕਰਨੀ, ਜੋ ਅੰਦਰ ਹੋਇਆ ਸਾਡਾ ਫਰਜ਼ ਸੀ, ਤੁਹਾਨੂੰ ਦੱਸਣਾ ਸਾਡਾ ਫਰਜ਼ ਬਣਦਾ ਸੀਗਾ। ਅਤੇ ਚਾਰ ਗੱਲਾਂ ਮੈਂ ਮਿਊਨਿਸਪਲ ਕਮੇਟੀ ਦੇ ਵਿੱਚ ਰੱਖੀਆਂ ਸੀਗੀਆਂ ਕੱਲ੍ਹ। ਇੱਕ ਤਾਂ ਇਹ ਸੀ ਵੀ ਸ਼ਹਿਰ ਦਾ ਹਾਲਾਤ ਜਿਹੜੇ ਨੇ ਬਹੁਤ ਜ਼ਿਆਦਾ ਮਾੜੇ ਨੇ ਸ਼ਹਿਰ ਦੇ, ਸੰਗਰੂਰ ਦੇ, ਚਾਹੇ ਉਹ ਗੰਦੇ ਪਾਣੀ ਦੇ ਲਾ ਲਓ ਜਾਂ ਸੀਵਰ ਦੇ ਲਾ ਲਓ ਜਾਂ ਅਵਾਰਾ ਪਸ਼ੂਆਂ ਦੇ ਲਾ ਲਓ ਜਾਂ ਕੁੱਤਿਆਂ ਦਾ ਜੋ ਆਤੰਕ ਸ਼ਹਿਰ ਦੇ ਵਿੱਚ ਹੈ ਜਾਂ ਸੀਵਰੇਜ ਦਾ ਜੋ ਹਾਲ ਹੈ, ਤੁਸੀਂ ਸਾਰੇ ਦੇਖ ਹੀ ਰਹੇ ਹੋ ਕਿਸ ਤਰੀਕੇ ਨਾਲ ਅੱਜ ਹਾਲਾਤ ਨੇ। ਮੈਂ ਇਹ ਇੱਕ ਬੇਨਤੀ ਕੀਤੀ ਸਾਰੇ ਐਮਸੀਆਂ ਨੂੰ ਸਮੇਤ ਪ੍ਰਧਾਨ ਨੂੰ ਵੀ ਸਾਰੇ MC ਇਕੱਠੇ ਹੋ ਕੇ ਇਸ ਜੋ ਸ਼ਹਿਰ ਦੀਆਂ ਸਮੱਸਿਆਵਾਂ ਨੇ ਇਸ 'ਤੇ ਇਕੱਠੇ ਹੋ ਜਾਓ। ਜੇ ਤੁਸੀਂ ਪ੍ਰਧਾਨ ਨੂੰ ਲਾਹਣਾ ਤਾਂ ਲਾਹ ਦਿਓ, ਉਹ ਇੱਕ ਅਲੱਗ ਵਿਸ਼ਾ ਗਾ। ਅਤੇ ਇਸ ਗੱਲ 'ਤੇ ਸਾਰੇ ਬੰਦੇ ਭੜਕ ਗਏ ਵੀ ਸ਼ਹਿਰ ਦੇ ਹਾਲਾਤਾਂ ਬਾਰੇ, ਜੋ ਹਾਲਾਤ ਨੇ ਅੱਜ ਉਹਦੇ ਸੰਬੰਧ ਦੇ ਵਿੱਚ, ਡਿਵੈਲਪਮੈਂਟ ਦੇ ਸੰਬੰਧ ਦੇ ਵਿੱਚ ਸ਼ਹਿਰ ਦੀ ਜੋ, ਕਿਉਂਕਿ ਲੋਕਾਂ ਨੇ ਆਪਾਂ ਨੂੰ ਵੋਟਾਂ ਪਾਈਆਂ ਨੇ, ਲੋਕਾਂ ਨੇ ਚੁਣਿਆ ਹੈਗਾ, ਬੜਾ ਵੱਡਾ ਮਾਣ ਅਤੇ ਸਤਿਕਾਰ ਲੋਕਾਂ ਨੇ ਸਾਨੂੰ ਦਿੱਤਾ ਗਾ। ਲੋਕਾਂ ਦੀ ਸਾਡੀ ਡਿਊਟੀ ਬਣਦੀ ਹੈ, ਲੋਕ ਆਪਦਾ ਉਹ ਸਮਝਦੇ ਨੇ ਜੋ ਵੀ ਇਹ ਸਾਡੇ ਅਸੀਂ ਚੁਣੇ ਨੇ ਤਾਂ ਇਹਨਾਂ ਤੋਂ ਕੰਮ ਅਸੀਂ ਕਰਾਈਏ। ਇਹ ਉਹਦੇ ਵਿੱਚ ਅਸੀਂ ਲੋਕਾਂ ਦੇ ਸਾਨੂੰ ਉਲਾਂਭੇ, ਗਲੀਆਂ 'ਚ ਪਾਣੀ ਖੜ੍ਹਾ, ਹੋਰ ਖੜ੍ਹਾ, ਕਾਫੀ ਦੇਰ ਤੋਂ ਸਮੱਸਿਆਵਾਂ ਸੀ। ਤਾਂ ਮੈਂ ਮੀਟਿੰਗ ਦੇ ਵਿੱਚ ਇਹ ਆਪਣਾ ਫਰਜ਼ ਸਮਝਿਆ ਵੀ ਸਾਰੇ ਐਮਸੀਆਂ ਨੂੰ ਇੱਕ ਵਾਰ ਬੇਨਤੀ ਕਰਾਂ ਨਿੱਜੀ ਤੌਰ 'ਤੇ, ਕਿਉਂਕਿ ਤੁਸੀਂ ਸਾਰਿਆਂ ਨੇ ਦੇਖਿਆ ਹੀ ਆ ਜਿਵੇਂ ਅਸੀਂ ਸਾਰੇ ਦੇ ਸਾਰੇ MC ਵਿੱਚ ਹੀ ਸਾਰੇ ਕਾਂਗਰਸ ਵਾਲੇ ਹੁੰਦੇ ਸੀ, DC ਸਾਹਿਬ ਨੂੰ ਅੱਡ ਅੱਡ ਸਮੱਸਿਆਵਾਂ ਦੇ ਸੰਬੰਧ ਦੇ ਵਿੱਚ ਇਕੱਠੇ ਹੋ ਕੇ ਮਿਲਦੇ ਸੀਗੇ। ਅਤੇ ਇਹਨਾਂ ਦੇ ਤਹਿਤ ਹੀ ਮੈਂ ਆਪਦਾ ਫਰਜ਼ ਸਮਝਿਆ ਵੀ ਇਕੱਠੇ ਵੀ ਸਾਰੇ ਆਪਣੇ ਹਾਊਸ ਹੈ ਜੋ MC ਹੈ, ਇੱਕ ਪਰਿਵਾਰ ਹੀ ਹੁੰਦਾ ਗਾ ਸਾਰਿਆਂ ਦਾ, ਵੀ ਇਹਨਾਂ ਨੂੰ ਬੇਨਤੀ ਕਰੀਏ ਵੀ ਆਪਾਂ ਸ਼ਹਿਰ ਲਈ ਕੁਛ ਕਰੀਏ, ਤਾਂ ਇਹਨਾਂ ਨੂੰ ਉੱਥੋਂ ਤਕਲੀਫ ਹੋ ਗਈ। ਦੂਜੀ ਗੱਲ ਮੈਂ ਰੱਖੀ ਵੀ ਜੋ NOC ਹੈ, NOC ਜੋ ਆਰਕੀਟੈਕਟ ਨੇ ਅਪਲਾਈ ਕਰਦੇ ਨੇ, ਉਹ ਦੂਜੇ ਜੋ ਨਕਸ਼ੇ ਪਾਸ ਕਰਦੇ ਨੇ, ਉਹਦੇ ਵਿੱਚ 5, 7, 8 ਹਜ਼ਾਰ ਰੁਪਈਆ ਉਹ ਪੈਸੇ ਲੈ ਰਹੇ ਨੇ। ਉਹਦੇ ਵਿੱਚ ਕਾਫੀ ਲੋਕਾਂ ਦੇ ਉਲਾਂਭੇ ਸਾਡੇ ਕੋਲੇ ਫੋਨ ਆ ਰਹੇ ਸੀਗੇ ਵੀ ਉਹ ਨਜਾਇਜ਼ ਪੈਸੇ ਲੈ ਰਹੇ ਨੇ, ਅਤੇ ਮਿਊਨਿਸਪਲ ਕਮੇਟੀ ਨੇ ਆਪਾਂ ਨੇ ਉਹਨਾਂ ਨੂੰ ਲਾਇਸੈਂਸ ਦਿੱਤਾ ਹੋਇਆ। ਉਹਦੇ ਵਿੱਚ ਮੈਂ ਇਹ ਗੱਲ ਰੱਖੀ ਵੀ ਅਸੀਂ ਇੱਕ ਜੋ ਰੇਟ ਫਿਕਸ ਕਰੀਏ ਵੀ ਤਾਂ ਕਿ ਆਮ ਲੋਕਾਂ ਦਾ ਲੁੱਟ ਨਾ ਹੋ ਸਕੇ। ਉਹਦੇ ਵਿੱਚ ਫੇਰ ਇਹਨਾਂ ਨੂੰ ਕੁਛ ਐਮਸੀਆਂ ਨੂੰ, ਸਾਡੇ MC ਸਾਹਿਬਾਨਾਂ ਨੂੰ ਤਕਲੀਫ ਹੋ ਗਈ। ਇੱਕ ਜਿਹੜੇ ਵਾਟਰ ਸਪਲਾਈ ਦੇ ਜਿਹੜੇ ਵੀ ਸੀਵਰੇਜ ਦੇ ਜੋ ਫਾਈਲਾਂ ਅਪਲਾਈ ਕਰਦੇ ਨੇ, ਉਹਦੇ ਵਿੱਚ ਵੀ 7-8 ਹਜ਼ਾਰ ਰੁਪਈਆ। ਇਹਦੇ ਰਾਹੀਂ ਇੱਕ ਕਰਪਸ਼ਨ ਵੀ ਹੁੰਦੀ ਸੀ ਪਹਿਲਾਂ, ਪਹਿਲਾਂ ਦੇ ਟਾਈਮ 'ਚ ਹੁੰਦੀ ਰਹੀ ਹੈ, ਕਿਉਂਕਿ ਇਹ ਕੋਈ ਗੁੰਮਰਾਹ ਕਰ ਦਿੰਦੇ ਸੀ ਨਕਸ਼ਾ ਨੂੰ ਵੀ ਜਿਹੜੇ ਆਰਕੀਟੈਕਟ ਨੇ ਵੀ ਅਸੀਂ ਮਿਊਨਿਸਪਲ ਕਮੇਟੀ 'ਚ ਤੁਹਾਡਾ ਨਕਸ਼ਾ ਪਾਸ ਕਰਾ ਦਾਂਗੇ, ਹੋਰ ਐਕਸਟਰਾ ਪੈਸੇ ਲੱਗਣਗੇ। ਜਿਹੜੀ ਸਰਕਾਰੀ ਫੀਸ ਤੋਂ ਇਲਾਵਾ 7-8 ਹਜ਼ਾਰ ਰੁਪਇਆ ਲੈ ਰਹੇ ਸੀ। ਖੁਦ ਮੇਰੇ ਨਾਲ ਵਾਪਰਿਆ, ਇੱਕ ਬੰਦੇ ਤੋਂ ਮੈਂ ਕਿਸੇ ਦੇ ਕੇਸ 'ਚ ਗਿਆ, 7000 ਰੁਪਈਆ ਮੰਗਿਆ ਤਾਂ ਮੈਨੂੰ ਕਹਿੰਦਾ ਜੀ ਤੁਸੀਂ 5 ਦੇ ਦਿਓ। ਫਿਰ ਮੈਂ ਇਹ ਇੱਥੇ ਗੱਲ ਕੀਤੀ ਮਿਊਨਿਸਪਲ ਕਮੇਟੀ 'ਚ, ਫਿਰ ਉਹਨਾਂ ਨੇ 2600 ਰੁਪਇਆ ਲਿਆ। ਅਸੀਂ ਇਹੀ ਬੇਨਤੀ ਕੀਤੀ ਸੀ ਵੀ ਸ਼ਹਿਰ ਦੀ ਜੋ ਗੱਲ ਹੈ, ਆਮ ਲੋਕਾਂ ਦਾ ਲੁੱਟ ਹੋ ਰਹੀ ਹੈ, ਗਰੀਬ ਲੋਕਾਂ ਨਾਲ ਲੁੱਟ ਹੋ ਰਹੀ ਹੈ, ਤਾਂ ਉਹਦੇ ਵਾਸਤੇ ਰੇਟ ਫਿਕਸ ਕਰ ਦਿਓ।
ਤੀਜੀ ਅਸੀਂ ਗੱਲ ਰੱਖੀ ਵੀ ਇਹਨਾਂ ਨੇ ਸਾਨੂੰ ਕਿਹਾ, ਕਾਂਗਰਸ ਦੇ ਖਾਸ ਕਰਕੇ ਐਮਸੀਆਂ ਨੇ, ਵੀ ਤੁਸੀਂ ਅੱਡ ਅੱਡ ਵਾਰਡਾਂ ਦੇ ਵਿੱਚ ਮੀਟਿੰਗਾਂ ਕਰ ਰਹੇ ਹੋ, ਸਾਰੇ ਸ਼ਹਿਰ ਦੇ ਵਿੱਚ ਮੀਟਿੰਗਾਂ ਕਰ ਰਹੇ ਹੋ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਵੇਂ ਸਾਰਿਆਂ ਨੂੰ ਤੁਸੀਂ ਸਾਰੇ ਸ਼ਹਿਰਦਾਰ ਹੋ, ਸਾਡੇ ਭਰਾ ਹੋ, ਸਾਰੇ ਪੱਤਰਕਾਰਾਂ ਦਾ ਇੰਨੀ ਦੇਰ ਦਾ ਆਪਣਾ ਰਿਸ਼ਤਾ ਹੈਗਾ। 7-8 ਸਾਲ ਤੋਂ ਇੱਕ NGO ਚਲਾ ਰਹੇ ਅਸੀਂ, Noble Helping Hands Foundation. Corona ਦੇ ਵਿੱਚ ਐਡੇ ਵੱਡਾ ਜੋ ਮਤਲਬ ਕਿ ਸਾਰੀ ਦੁਨੀਆ ਡਰੀ ਹੋਈ ਸੀ, ਆਪਾਂ ਵੀ ਡਰੇ ਹੋਏ ਸੀਗੇ। ਘਰ ਘਰ ਜਾ ਕੇ ਜੋ ਅਸੀਂ ਆਪਣੇ ਕੋਲੋਂ ਰਾਸ਼ਨ ਵੰਡਿਆ ਸਾਰੇ ਸ਼ਹਿਰ ਦੇ ਵਿੱਚ, ਦਵਾਈਆਂ ਵੰਡੀਆਂ, ਸਬਜ਼ੀਆਂ ਵੰਡੀਆਂ। ਹਾਲਾਂਕਿ ਲੋਕ ਸਾਨੂੰ ਬਹੁਤ ਕਹਿੰਦੇ ਸੀਗੇ ਵੀ ਤੁਸੀਂ ਮਤਲਬ ਕਿ ਕਰੋਨਾ ਗਾ ਬੜੀ ਖਤਰਨਾਕ ਬਿਮਾਰੀ ਹੈ ਜੀ, ਤੁਹਾਡੇ ਉਹ ਪੀੜਤ ਹੋ ਜਾਓਗੇ, ਕਹਿੰਦੇ ਲੋਕਾਂ ਦੇ ਵਿੱਚ ਮਤਲਬ ਕਿ ਡਰ ਸੀਗਾ ਉਦੋਂ। ਅਸੀਂ ਇਕੱਲੇ ਇਕੱਲੇ ਵਾਰਡ ਦੇ ਵਿੱਚ, ਇਕੱਲੇ ਇਕੱਲੇ ਪਰਿਵਾਰ ਦੇ ਵਿੱਚ ਜੈਨੂਅਨਲੀ ਜਾ ਕੇ ਰਾਸ਼ਨ ਵੰਡਿਆ, ਦਵਾਈਆਂ ਵੰਡੀਆਂ। ਫਿਰ ਅਸੀਂ ਮੈਡੀਕਲ ਕੈਂਪ ਲਗਾ ਰਹੇ ਹਾਂ, ਫਿਰ ਅਸੀਂ ਗਰੀਬ ਲੜਕਿਆਂ ਦੇ ਵਿਆਹਾਂ ਦੇ ਵਿੱਚ ਮਦਦ ਕਰ ਰਹੇ ਹਾਂ। ਮੈਡੀਕਲ ਕੈਂਪ ਤੋਂ ਇਲਾਵਾ ਅਸੀਂ ਹੋਰ ਮਤਲਬ ਕਿ ਆ ਲਾ ਰਹੇ ਹਾਂ, ਬੂਟੇ ਲਾ ਰਹੇ ਹਾਂ ਅਸੀਂ ਮਤਲਬ ਕਿ ਲਗਾਤਾਰ ਹੀ। ਉਸ ਤੋਂ 11 ਅਸੀਂ ਮੈਡੀਕਲ ਕੈਂਪ ਲਾ ਚੁੱਕੇ, ਤਕਰੀਬਨ 3000 ਬੰਦਿਆਂ ਨੂੰ ਅਸੀਂ ਮੁਫਤ ਐਨਕਾਂ ਦੇ ਚੁੱਕੇ ਹਾਂ ਅੱਜ ਤੱਕ। ਇਹ ਸਾਰੇ ਵਾਰਡਾਂ ਦੇ ਵਿੱਚ ਅਲੱਗ-ਅਲੱਗ ਜਾ ਕੇ ਅਸੀਂ ਇਸੇ ਲੜੀ ਦੇ ਤਹਿਤ ਲੋਕ ਸਾਨੂੰ ਅਲੱਗ-ਅਲੱਗ ਇਸ਼ੂ 'ਤੇ, ਅਲੱਗ-ਅਲੱਗ ਮੁੱਦਿਆਂ 'ਤੇ ਵੀ ਸਾਡੇ ਵਾਰਡ ਦੀ ਸਮੱਸਿਆ ਜੀ, ਸਾਡੀ ਆਹ ਜੀ। ਇਹ MC ਬਣਨ ਤੋਂ ਬਾਅਦ ਅਸੀਂ ਕੀਤਾ, ਪਹਿਲਾਂ ਵੀ ਕਰ ਰਹੇ ਹਾਂ, ਤੁਹਾਡੇ ਸਾਹਮਣੇ ਹੀ ਆ। ਵੈਸੇ ਸੋਸ਼ਲ ਮੀਡੀਆ ਸਾਰਾ ਕੁਝ ਪਾਈ ਰਹੇ ਹਾਂ ਆਪਾਂ। ਕਿਸ਼ਨਪੁਰ ਦੀ ਸਮੱਸਿਆ ਸੀ, ਇੱਧਰ ਦਸ਼ਮੇਸ਼ ਨਗਰ ਦੀ ਸਮੱਸਿਆ ਸੀ, MC ਬਣਨ ਤੋਂ ਪਹਿਲਾਂ ਅਸੀਂ ਹੱਲ ਕਰਵਾਈਆਂ ਨੇ, ਕੋਸ਼ਿਸ਼ ਕਰਦੇ ਹਾਂ ਚਲੋ। ਅਤੇ ਇਹਨਾਂ ਨੂੰ ਬੜੀ ਵੱਡੀ ਪ੍ਰੋਬਲਮ ਸੀ ਇਹ, ਇਸ ਕਰਕੇ ਇਹਨਾਂ ਨੂੰ ਤਕਲੀਫ ਹੋ ਗਈ। ਮੈਂ ਇਹ ਸਮਝਦਾ ਗਾ ਜਿਸ ਤਰੀਕੇ ਨਾਲ ਇਹਨਾਂ ਦਾ ਵੈਲ ਪਲੈਨਡ ਇਹਨਾਂ ਦਾ ਪ੍ਰੋਗਰਾਮ ਸੀਗਾ, ਇਹ ਮੈਨ ਹੈਂਡਲਿੰਗ ਤੱਕ ਉਤਰਿਆ, ਇਹ ਗੁੰਡਾਗਰਦੀ ਤੱਕ ਉਤਰਿਆ ਇਹ ਕਿ ਅਸੀਂ ਤਾਂ ਮਤਲਬ ਕਿ ਸਰਸਰੀ ਗਏ ਸੀ, ਸਰਸਰੀ ਆਪਣੀ ਗੱਲ ਰੱਖੀ ਸੀਗੀ, ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ। ਸਾਨੂੰ ਲੱਗਦਾ ਵੀ ਕਿਸੇ ਨਾ ਕਿਸੇ ਇਹਨਾਂ ਦੇ ਪਿੱਛੇ ਕੋਈ ਲੀਡਰ ਦਾ ਜਾਂ ਕਿਸੇ ਦਾ ਇਹ ਹੱਥ ਹੈ, ਇਹਨਾਂ ਨੂੰ ਪ੍ਰੋਬਲਮ ਹੈ ਵੀ ਕਿਉਂਕਿ
ਇਹ ਕਿਹੜੇ ਲੀਡਰ ਦਾ ਹੱਥ ਹੈ ਜੀ?
ਕਾਂਗਰਸ ਦੇ ਲੀਡਰ ਦੀ ਹੋਊਗਾ ਜੀ ਕਿਸੇ ਦਾ।
ਕਿੰਨੇ ਕੁ ਲੀਡਰ ਨੇ ਜੀ ਇੱਥੇ ਕਾਂਗਰਸ ਦੇ? ਕਿਸੇ ਨਾ ਕਿਸੇ ਦਾ ਤਾਂ ਆਪਾਂ ਗੱਲ ਕਰੀਏ, ਕਿੰਨੇ ਕੁ ਲੀਡਰ, ਚੁਣਿੰਦਾ ਲੀਡਰ ਨੇ ਇੱਥੇ ਕਾਂਗਰਸ ਦੇ?
ਦੇਖੋ, ਅਸੀਂ ਸੱਚ 'ਤੇ ਪਹਿਰਾ ਦਿੰਦੇ ਹੋਏ,
ਇੱਕ ਦੇ ਨਾਲ ਤੁਹਾਡੀ ਵੀ ਮਿੱਤਰਤਾ, ਉਹ ਤੁਹਾਡੇ ਖਿਲਾਫ ਨਹੀਂ ਹੋ ਸਕਦੇ।
ਅਸੀਂ ਸੱਚ 'ਤੇ ਪਹਿਰਾ ਦਿੰਦੇ ਹੋਏ ਕਾਫੀ ਦੇਰ ਤੋਂ ਸਾਰੇ ਸਿਸਟਮ ਦੇ ਖਿਲਾਫ ਲੜ ਰਹੇ ਹਾਂ।
ਅਸਲ 'ਚ ਜੀ ਮੈਂ ਸਮ ਅਪ ਕਰਦਾ ਇਹਨਾਂ ਨੂੰ। ਜਿਸ ਤਰ੍ਹਾਂ ਕੱਲ੍ਹ CM city ਦੇ ਵਿੱਚ ਨਗਰ ਕੌਂਸਲ ਦੇ ਅੰਦਰ ਇੱਕ ਆਤੰਕ ਦਾ ਮਾਹੌਲ ਪੈਦਾ ਹੋਇਆ, ਸਾਰੇ ਸੰਗਰੂਰ ਵਾਸੀਆਂ ਨੇ ਦੇਖਿਆ ਵੀ ਕਿਸ ਤਰ੍ਹਾਂ ਜਿਹੜੇ ਕਾਂਗਰਸ ਦੇ MC ਸਾਹਿਬਾਨ ਨੇ ਉਹ ਇੱਕ ਆਜ਼ਾਦ MC ਦੇ ਉੱਪਰ ਇੱਕ ਮੈਨ ਹੈਂਡਲਿੰਗ ਦਾ ਅਤੇ ਕਹਿ ਸਕਦੇ ਹਾਂ ਉਹਨਾਂ ਨੇ ਸ਼ਬਦਾਂ ਦੀ ਵੀ ਉਹ ਵਰਤੋਂ ਕੀਤੀ ਜਿਹਨੂੰ ਆਪਾਂ ਨੋਰਮਲ ਰੂਟੀਨ ਦੇ ਵਿੱਚ ਕਰ ਨਹੀਂ ਸਕਦੇ। ਉਹ ਤੋਂ ਬਾਅਦ ਸੋਸ਼ਲ ਮੀਡੀਆ 'ਤੇ ਪੋਸਟਾਂ ਪਈਆਂ ਅਤੇ ਕੱਲ੍ਹ ਉਹੀ MC ਸਾਹਿਬਾਨਾਂ ਨੇ ਲੋਕਾਂ ਸਾਹਮਣੇ ਰੂਬਰੂ ਹੋ ਕੇ ਜੋ ਆਪਦੀ ਕਲੀਅਰਫਾਈ ਆਪਣਾ ਉਹਨਾਂ ਨੇ ਦੱਸਿਆ ਵੀ ਕਾਰਨ ਕੀ ਸੀ। ਉਹਨਾਂ ਨੇ ਦੋ ਕਾਰਨ ਦੱਸੇ, ਮੈਂ ਉਹਨਾਂ 'ਤੇ ਜਾਣਾ ਚਾਹੁੰਦਾ। ਪਹਿਲਾਂ ਉਹਨਾਂ ਨੇ ਦੱਸਿਆ ਵੀ ਕਿ ਸਾਡੇ ਜਿਹੜੇ ਇਹਨਾਂ ਦੇ ਵਾਰਡ ਤੋਂ, ਸਤਿੰਦਰ ਜੀ ਦੇ ਵਾਰਡ ਤੋਂ ਹਾਰੇ ਹੋਏ ਕਾਂਗਰਸ ਦੇ ਕੋਈ ਡਾਕਟਰ ਸਾਹਿਬ ਨੇ ਉਹਨਾਂ, ਹਾਂਜੀ ਹਾਂ, ਅਤੇ ਉਹਨਾਂ ਨੇ ਕੋਈ ਉੱਥੇ ਇਹਨਾਂ ਨੇ ਉੱਥੇ ਕੰਮ ਕਰਾਇਆ ਸੀਗਾ, ਸਾਡੇ ਕੋਲ ਫੋਟੋਜ਼ ਨੇ।
ਉਹਦੇ ਬਾਰੇ ਮੈਂ ਕਲੈਰੀਫਿਕੇਸ਼ਨ ਕਰ ਦੂੰਗਾ ਜੀ।
ਇੱਕ ਮੌਜੂਦਾ MC ਜਿਹੜਾ ਆਪਦੀ ਜੇਬ 'ਚੋਂ ਪੈਸਾ ਖਰਚ ਕੇ, ਇਹ ਕੋਈ ਇਹਨਾਂ ਨੇ ਉੱਥੇ ਕਮੇਟੀ ਦੇ ਜੇਬ 'ਤੇ ਭਾਰ ਨਹੀਂ ਪਾਇਆ, ਆਪਦੀ ਜੇਬਾਂ 'ਚੋਂ ਪੈਸਾ ਖਰਚ ਕੇ
10,500 ਰੁਪਏ ਆਪਦੀ ਜੇਬ 'ਚੋਂ ਖਰਚ ਕੇ ਅਸੀਂ ਇਹ ਕੰਮ ਕਰਵਾਇਆ ਸੀ।
ਇਹ ਕੰਮ ਕਰਾਇਆ ਸੀ। ਤੇ ਜਿਹੜੇ ਉਹ ਸਾਡੇ ਉਹ ਮੋਤਵਰ ਸੱਜਣ ਨੇ ਜਿਹੜੇ ਇਹਨਾਂ ਤੋਂ ਹਾਰੇ ਸੀ ਕਾਂਗਰਸ ਦੇ ਬੰਦੇ, ਤੇ ਉਹਨਾਂ ਨੇ ਉੱਥੇ ਜਿਹੜੀ ਚੀਜ਼ ਰੱਖੀ, ਇਹ ਟੋਆ ਪਟਾਤਾ ਆਪਦੇ ਪ੍ਰਾਈਵੇਟ ਬੰਦੇ ਲਿਜਾ ਕੇ, ਪ੍ਰਾਈਵੇਟ JCB ਲਿਜਾ ਕੇ। ਸੋ ਇਹਨਾਂ ਨੇ ਸਿਰਫ ਇੱਕ ਕੰਪਲੇਂਟ EO ਸਾਹਿਬ ਨੂੰ, ਜਿਹੜੀ ਇੱਕ ਬਤੌਰ MC ਦੀ ਬਣਦੀ ਹੈ ਕਿ ਸਾਡੇ
ਨਹੀਂ, ਕੀ ਨਾਮ ਕੀ ਆ ਉਹਨਾਂ ਦਾ?
ਅੰਮ੍ਰਿਤਪਾਲ ਗਰਗ।
ਆਹ ਪਟਾਇਆ ਜੀ ਟੋਆ ਉਹਨੇ ਮੇਨ ਰੋਡ ਦੇ ਉੱਪਰ 6 ਨੰਬਰ ਗਲੀ ਦੇ ਵਿੱਚ, ਜੇ ਦਿੱਲੀ ਦਾ ਡਾਕਟਰ, ਜਿਹਦੇ ਵਿੱਚ ਮੇਨ ਧੂਰੀ ਰੋਡ ਵੀ ਵਿੱਚ ਇਫੈਕਟ ਹੋ ਰਿਹਾ ਹੈਗਾ। ਕੋਈ ਵੀ ਕਿਸੇ ਵੀ ਟਾਈਮ ਅੱਜ ਵੀ ਉਹ ਹਾਦਸਾ ਹੋ ਸਕਦਾ ਹੈਗਾ। ਨਾ ਤਾਂ ਉਹਨੇ ਕਿਸੇ ਮਿਊਨਿਸਪਲ ਕਮੇਟੀ ਤੋਂ ਪਰਮਿਸ਼ਨ ਲਈ ਹੈ, ਨਾ ਉਹਨੇ ਸਾਨੂੰ ਦੱਸਿਆ ਹੈਗਾ। ਇੱਕ ਲੀਗਲ ਤੌਰ 'ਤੇ ਜੋ ਮਤਲਬ ਕਿ ਫਰਜ਼ ਬਣਦਾ ਸੀਗਾ ਮਿਊਨਿਸਪਲ ਕਮੇਟੀ ਦਾ ਬਣਦਾ ਜਾਂ ਸੀਵਰ ਬੋਰਡ ਦਾ ਬਣਦਾ ਸੀਗਾ। ਅਸੀਂ ਸੀਵਰ ਬੋਰਡ ਨੂੰ ਇੰਟੀਮੇਟ ਕੀਤਾ ਵੀ ਆਹ ਸਮੱਸਿਆ ਆ ਗਈ, 3-4 ਦਿਨ ਉਸ ਗੱਲ 'ਚ ਲੱਗ ਗਏ। 3-4 ਦਿਨ ਉਸ ਗੱਲ 'ਤੇ ਲੱਗਣ ਤੋਂ ਬਾਅਦ ਉਹਨੇ ਆਪਦੇ ਲੈਵਲ 'ਤੇ ਪਟਵਾਤਾ। ਅਗਲੇ ਦਿਨ ਹੀ ਮਿਊਨਿਸਪਲ ਕਮੇਟੀ ਦੇ ਮੁਲਾਜ਼ਮਾਂ ਨੇ, ਸੀਵਰ ਬੋਰਡ ਨੇ ਉੱਥੇ ਠੀਕ ਕਰਨ ਲਈ ਆਉਣਾ ਸੀਗਾ, ਕਿਉਂਕਿ ਸੀਵਰ ਬੋਰਡ ਦੇ ਮੁਲਾਜ਼ਮਾਂ ਨੂੰ ਪਤਾ ਹੁੰਦਾ ਵੀ ਕਿੰਨੇ ਕੁ ਡੂੰਘਾ ਪਾਈਪ ਹੈ, ਕਿੰਨਾ ਕੁ ਪੱਟਣਾ, ਕਿੰਨਾ ਕੁ ਨਾ ਪੱਟਣਾ। ਜਦੋਂ ਪ੍ਰਾਈਵੇਟ ਇੱਕ JCB ਮੰਗਵਾ ਕੇ ਉਹ ਉਸ ਵਾਰਡ ਤੋਂ ਜਿਹੜਾ ਕਾਂਗਰਸ ਦਾ ਉਮੀਦਵਾਰ ਹਾਰਿਆ ਹੈਗਾ, ਪਟਾਉਣ ਦੀ ਕੋਸ਼ਿਸ਼ ਕੀਤੀ ਤਾਂ ਸੀਵਰ ਜਿਹੜੇ ਵਾਟਰ ਸਪਲਾਈ ਦੇ ਪਾਈਪ ਨੇ ਉਹ ਤੋੜਤੇ, ਸੀਵਰੇਜ ਦਾ ਜਿਹੜਾ ਪਾਈਪ ਪੈਂਦਾ ਸੀ ਉਹ ਤੋੜਤਾ, ਅੱਗੇ ਹੋਰ ਤਾਰਾਂ ਬਹੁਤ ਜ਼ਿਆਦਾ ਤੋੜਤੀਆਂ, ਬਹੁਤ ਵੱਡਾ ਲੋਸ ਕਰਤਾ। ਜਿਹੜੀਆਂ ਅਸੀਂ 10,500 ਰੁਪਏ ਦੀਆਂ ਟਾਈਲਾਂ ਆਪਦੇ ਕੋਲੋਂ ਲਗਵਾ ਕੇ ਉੱਥੇ ਕੰਮ ਕਰਵਾਇਆ ਸੀਗਾ, ਉਹ ਵੀ ਸਾਰਾ ਨੁਕਸਾਨ ਕਰਤਾ। ਜਦੋਂ ਅਸੀਂ ਵੀ ਟਾਈਲਾਂ ਲਗਾਈਆਂ ਸੀ, ਮੈਂ MC ਹੋਣ ਦੇ ਨਾਤੇ ਮਿਊਨਿਸਪਲ ਕਮੇਟੀ ਦੇ EO ਸਾਹਿਬ ਨੂੰ ਦੱਸਿਆ ਵੀ ਅਸੀਂ ਇਹ ਕੰਮ ਕਰਵਾਉਣਾ ਚਾਹੁੰਦੇ ਹਾਂ। ਉਹ ਕਹਿੰਦੇ ਕਰਵਾ ਲਓ, ਆਪਦੀ ਜੇਬ 'ਚੋਂ ਕਰਵਾਇਆ, ਉਹ ਨੁਕਸਾਨ ਕਰਤਾ। ਫਿਰ ਅਸੀਂ EO ਸਾਹਿਬ ਨੂੰ ਦੱਸਿਆ, EO ਸਾਹਿਬ ਨੇ ਮਤਲਬ ਕਿ ਆਪਦਾ ਬੰਦਾ ਭੇਜ ਕੇ, ਇੱਕ ਜੋ ਟੈਕਨੀਕਲ ਉਹ ਹੁੰਦਾ JE ਭੇਜ ਕੇ ਉੱਥੇ ਉਹਦੀ ਰਿਪੋਰਟ ਮੰਗਵਾਈ। ਫਿਰ ਉਹਨੂੰ ਇੱਕ ਨੋਟਿਸ ਜਾਰੀ ਹੋਇਆ। ਇਹ ਜਿਹੜਾ ਕੁਛ ਕੱਲ੍ਹ ਤੁਸੀਂ ਦੇਖ ਰਹੇ ਹੋ, ਗਲਤ ਕਹਿ ਰਹੇ ਨੇ, ਵਿਦਆਊਟ ਪਰਮਿਸ਼ਨ, ਵਿਦਆਊਟ ਕਿਸੇ ਨੂੰ ਦੱਸੇ ਉਹ ਪੱਟਿਆ ਗਿਆ, ਵਾਰਡ ਦਾ ਨੁਕਸਾਨ ਕੀਤਾ, ਸਰਕਾਰੀ ਪ੍ਰੋਪਰਟੀ ਦਾ ਨੁਕਸਾਨ ਕੀਤਾ। ਲੋਕ ਉੱਥੇ ਅੱਜ ਤੱਕ ਮੁਸੀਬਤ ਝੱਲ ਰਹੇ ਨੇ। ਤੁਸੀਂ ਨਰੇਸ਼ ਜੀ ਉੱਥੇ ਲੰਘਦੇ ਹੋਣੇ, ਕਿੱਡੀ ਵੱਡੀ ਸਮੱਸਿਆ, ਅੱਜ ਹਾਲੇ ਵੀ ਕੋਈ ਹਾਦਸਾ ਉੱਥੇ ਹੋ ਸਕਦਾ ਹੈਗਾ। ਅਤੇ ਇਹਨਾਂ ਨੂੰ ਉਸ ਗੱਲ ਦੀ ਤਕਲੀਫ ਹੋਊਗੀ, ਸਾਡਾ ਕਾਂਗਰਸ ਦਾ ਹਾਰਿਆ ਉਮੀਦਵਾਰ ਜਿਹਨੂੰ ਇਹਨਾਂ ਨੇ ਨੋਟਿਸ ਕਢਵਾਤਾ। ਨੋਟਿਸ ਜੈਨੂਅਨ ਸੀਗਾ, ਨੋਟਿਸ ਸਹੀ ਗੱਲ ਦਾ ਸੀਗਾ। ਇਹੀ ਗੱਲ ਹੈ ਵੀ ਮਤਲਬ ਕਿ ਤੁਸੀਂ ਇਹ ਤਾਂ ਗੱਲ EO ਸਾਹਿਬ ਨੂੰ ਪੁੱਛ ਸਕਦੇ ਹੋ ਜਾਂ ਸੀਵਰੇਜ ਬੋਰਡ ਦੇ ਸਾਰੇ ਮੁਲਾਜ਼ਮ ਨੇ ਜਿਨ੍ਹਾਂ ਨੇ ਆਪਦੀ ਰਿਪੋਰਟ ਇੱਕ ਤਿਆਰ ਕੀਤੀ ਹੈ ਵੀ ਨਜਾਇਜ਼ ਤੌਰ 'ਤੇ ਪਟਾਇਆ ਗਿਆ, ਉਹਨੂੰ ਵੀ ਇਹ ਗਲਤ ਗੁੰਮਰਾਹ ਕਰ ਰਹੇ ਨੇ। ਸੋ ਅੱਜ ਜਿਹੜਾ ਕੱਲ੍ਹ ਕਮੇਟੀ ਦੇ ਵਿੱਚ ਹੋਇਆ ਗਾ, ਇਹ ਗੁੰਡਾਗਰਦੀ ਦਾ ਮਾਹੌਲ ਹੈ। ਹਾਲੇ ਤਾਂ ਜਿਵੇਂ ਉਹਨੇ ਮੰਗੇਰੀ ਲਾਲ ਦੇ ਸੁਪਨੇ ਇਹ ਅੱਜ ਹੀ ਦੇਖਣ ਲੱਗੇ ਵੀ ਅਸੀਂ ਤਾਂ ਸਰਕਾਰ ਦੇ ਵਿੱਚ ਆ ਗਏ, ਅਸੀਂ MLA ਬਣ ਗਏ, ਸਾਡਾ ਮੰਤਰੀ ਬਣ ਗਿਆ, ਮਤਲਬ ਕਿ ਗੁੰਡਾਗਰਦੀ ਸ਼ੁਰੂ ਕਰਤੀ। ਕੱਲ੍ਹ ਨੂੰ ਜੇ ਸਰਕਾਰ ਆ ਜਾਂਦੀ ਹੈ, ਸੰਗਰੂਰ ਦੇ ਲੋਕਾਂ ਨੂੰ ਮੈਂ ਤੁਹਾਡੇ ਮੀਡੀਅਮ ਮਾਧਿਅਮ ਰਾਹੀਂ ਸੁਨੇਹਾ ਦੇਣਾ ਚਾਹੁੰਦਾ ਵੀ ਇਹ ਕਾਂਗਰਸ ਦੇ ਜੋ ਗੁੰਡੇ ਨੇ, ਇਹਨਾਂ ਨੇ ਮਤਲਬ ਕਿਸ ਤਰੀਕੇ ਨਾਲ ਤੁਸੀਂ ਆਪ ਹੀ ਦੇਖ ਰਹੇ ਹੋ, ਸਾਡੇ 'ਤੇ ਮੇਰੇ 'ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਉੱਥੇ। ਇਹ ਮਤਲਬ ਕਿ ਬਹੁਤ ਮੰਦਭਾਗਾ ਜੋ ਉੱਥੇ ਆਪਣੇ ਹਾਊਸ ਦੇ ਵਿੱਚ ਹੋਇਆ ਹੈਗਾ, ਬਹੁਤ ਮਾੜੀ ਘਟਨਾ ਹੋਈ ਹੈ, ਜਿਹਦੀ ਅਸੀਂ ਸਖਤ ਸ਼ਬਦਾਂ ਵਿੱਚ ਸਾਰੀ ਟੀਮ ਬੈਠੀ ਅਸੀਂ ਨਿੰਦਾ ਕਰਦੇ ਹਾਂ ਉਹਦੀ। ਅੱਗੇ ਤੋਂ ਮਤਲਬ ਕਿ ਇੱਦਾਂ ਦੇ ਜੋ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ। ਮੈਂ ਤਾਂ ਇੱਕ ਜਨਰਲੀ ਇੱਕ ਬੇਨਤੀ ਕੀਤੀ ਸੀ ਵੀ ਇੱਦਾਂ ਦੇ ਸ਼ਹਿਰ ਦੇ ਹਾਲਾਤ ਨੇ, ਇਹਦੇ ਵਾਸਤੇ ਆਪਾਂ ਇੱਕ ਕੋਈ ਨਾ ਕੋਈ ਉਪਰਾਲਾ ਕਰੀਏ।
ਨਹੀਂ, ਕੱਲ੍ਹ ਦੀ ਕਾਰਵਾਈ ਨੂੰ ਲੈ ਕੇ ਕੋਈ ਕਾਨੂੰਨੀ ਕਾਰਵਾਈ ਕਰਨ ਜਾ ਰਹੇ ਆਪਾਂ ਇਹਦੇ?
ਨਹੀਂ ਜੀ ਨਹੀਂ।
ਕਾਨੂੰਨੀ ਤਾਂ ਇਹ ਹੈ ਜੀ, ਜਿਹੜੇ ਸਾਥੀਆਂ ਨੇ ਕੱਲ੍ਹ ਕੀਤਾ ਹੈ, ਜੋ ਵੀ ਉਹਨਾਂ ਨੇ ਆਤੰਕ ਦਾ ਮਾਹੌਲ ਉੱਥੇ ਪੈਦਾ ਕੀਤਾ, ਆ ਮੇਰੇ ਕੋਲ ਹੀ ਫੋਟੋਗ੍ਰਾਫਸ ਨੇ, ਜਦੋਂ ਉਹ MC ਚੁਣੇ ਗਏ ਸੀ ਉਦੋਂ ਉਹ ਸੰਗਰੂਰ ਦੀ ਗੱਲ ਕਰਦੇ ਸੀ। ਆਹ ਦੇਖੋ ਸਤਿੰਦਰ ਸੈਣੀ ਜੀ ਨਾਲ ਖੜ੍ਹੇ, ਇਹਨਾਂ ਦੀ ਅਗਵਾਈ 'ਚ ਸਾਡੇ ਮਾਣਯੋਗ DC ਸਾਹਿਬ ਨੂੰ ਮਿਲਦੇ ਰਹੇ ਨੇ। ਸਾਡੇ ਸਾਥੀ ਨੇ, ਸਾਡੇ MC ਸਾਹਿਬਾਨ ਨੇ, ਲੋਕਾਂ ਦੁਆਰਾ ਚੁਣੇ ਗਏ ਨੇ। ਕਹਾਣੀ ਸਿਰਫ ਇਹ ਹੈ ਜੀ, ਜਿਹੜੀ ਕਾਂਗਰਸ ਪਾਰਟੀ ਨੂੰ ਇਹ ਹੈ ਵੀ ਆਉਣ ਵਾਲੇ ਸਮੇਂ 'ਚ ਸਾਡੀ ਸਰਕਾਰ ਬਣ ਰਹੀ ਹੈ, ਉਹੀ ਚਾਬੀ ਉਹ ਸਾਡੇ MC ਸਾਹਿਬਾਨਾਂ ਦੇ ਵਿੱਚ ਭਰੀ ਗਈ ਹੈ, ਇੱਥੋਂ ਦੇ ਦਿੱਗਜ ਲੀਡਰ ਨੇ। ਅਤੇ ਉੱਥੇ ਕਿਹਾ ਗਿਆ ਕਿ ਵੀ ਜਿਹੜਾ ਸਤਿੰਦਰ ਸੈਣੀ ਹੈ ਐਂਡ ਆਲ ਟੀਮ, ਜਿਹੜੀ ਅੱਜ ਦਾ ਸਾਡਾ ਗ੍ਰਾਫ ਹੋ ਰਿਹਾ ਹੈ, ਜਿਸ ਤਰ੍ਹਾਂ ਉਹ ਗੱਲ ਕਰਦੇ ਨੇ ਵੀ ਤੁਸੀਂ ਵਾਰਡਾਂ 'ਚ ਜਾ ਕੇ ਗੱਲ ਕਰਦੇ ਹੋ, ਵਾਰਡਾਂ 'ਚ ਜਾ ਕੇ ਕੰਮ ਕਰਾਉਂਦੇ ਹੋ।
ਨਹੀਂ ਵਕੀਲ
ਅਸੀਂ ਬਤੌਰ ਇੱਕ NGO ਜਾਂਦੇ ਨੇ, MC ਨਹੀਂ ਜਾਂਦੇ, MC ਤਾਂ ਇੱਕ ਵਾਰਡ ਦੇ ਨੇ, ਪਰ ਅਸੀਂ 8-10 ਸਾਲਾਂ ਤੋਂ ਗਰੀਬ ਬੱਚਿਆਂ ਦੇ ਵਿਆਹ ਹੋ ਗਏ, ਕਰੋਨਾ ਦੀ ਗੱਲ ਕੀਤੀ ਹੈ, ਘਰ ਘਰ ਜਾ ਕੇ ਰਾਸ਼ਨ ਵੰਡਿਆ। ਉਹ ਤੋਂ ਬਾਅਦ ਹੁਣ ਵੀ ਜਿਸ ਤਰ੍ਹਾਂ ਪਟਾਕੇ ਬਲਾਸਟ ਹੋਇਆ ਸੀ, ਉਹਦੇ ਵਿੱਚ ਰਜਿੰਦਰਾ ਹਸਪੀਟਲ ਜਾ ਕੇ ਅਸੀਂ ਉੱਥੇ ਪੇ ਕੀਤਾ। ਨਾਨ ਗੌਰਮੈਂਟਲ ਐਸੋਸੀਏਸ਼ਨ ਹੈ ਸਾਡੀ, ਅਸੀਂ ਆਪਦੇ ਜੇਬਾਂ 'ਚੋਂ ਕੱਢ ਕੇ ਪੈਸੇ ਇਕੱਠੇ ਕਰਕੇ ਅਸੀਂ ਇਹਨੂੰ ਚਲਾ ਰਹੇ ਹਾਂ। ਦੂਜੀ ਗੱਲ ਇਹ ਹੈ ਵੀ ਅੱਜ ਉਹਨਾਂ ਨੂੰ ਇਹ ਗੱਲ ਦਾ ਡਰ ਪੈ ਗਿਆ ਵੀ ਜਿਹੜੀ NGO ਸੀ, ਜਿਹੜੀ ਇਹ ਦਾਗਦਾਰ ਨਹੀਂ ਹੋਈ, ਅੱਜ ਵੀ ਇਹ ਆਜ਼ਾਦ ਖੜ੍ਹੀ ਹੈ। ਸਾਡੇ ਸਤਿੰਦਰ ਜੀ, ਜਿਸ ਤਰ੍ਹਾਂ 10 MC ਸਾਹਿਬਾਨ ਸਾਡੇ ਸੰਗਰੂਰ ਦੇ ਲੋਕਾਂ ਨੇ ਮੈਂਡੇਟ ਦਿੱਤਾ ਸੀ, ਪਰ ਉਹ ਗਾਹੇ ਬਗਾਹੇ ਉਹ ਚਲੇ ਗਏ, ਪਰ ਇੱਕ ਬਤੌਰ ਇੱਕ MC ਆਜ਼ਾਦ ਅੱਜ ਸਾਡੇ 'ਚ ਬੈਠਾ ਹੈ ਅਤੇ ਇਹਨੇ ਆਜ਼ਾਦ ਤੌਰ 'ਤੇ ਸੰਗਰੂਰ ਦੀ ਗੱਲ ਕੀਤੀ ਹੈ। ਅਤੇ ਉਹ ਕਾਂਗਰਸ ਦੇ ਜਿਹੜੇ ਸਾਡੇ ਦਿੱਗਜ ਲੀਡਰ ਨੇ, ਉਹਨਾਂ ਨੂੰ ਇਹ ਡਰ ਹੈ ਵੀ ਆਉਣ ਵਾਲੇ ਸਮੇਂ 'ਚ ਇਹ ਕਿਤੇ ਸਾਡੇ ਅੱਗੇ ਆ ਕੇ ਕੋਈ ਵੱਡਾ ਨੁਕਸਾਨ ਨਾ ਕਰ ਦੇਣ, ਇਲੈਕਸ਼ਨ 'ਚ ਨਾ ਖੜ੍ਹੇ ਹੋ ਜਾਣ। ਅਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਕਰਨਾ ਚਾਹੁੰਦਾ, ਸਾਡੀ ਜਿੰਨੀ ਸਾਰੀ ਟੀਮ ਇੱਥੇ ਬੈਠੀ ਹੈ, ਅਤੇ ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਦਾ ਪੰਜਾਬ, ਖਾਸ ਕਰਕੇ ਸੰਗਰੂਰ CM city ਦਾ ਗ੍ਰਾਫ ਹੈ, ਅਸੀਂ ਇਹ ਵਿਚਾਰ ਰੱਖਾਂਗੇ, ਲੋਕਾਂ ਤੋਂ ਪੁੱਛਾਂਗੇ। ਅਸੀਂ ਵਾਰਡ 'ਚ ਜਾ ਕੇ ਇਹੀ ਗੱਲਾਂ ਕਰਦੇ ਹਾਂ ਵੀ ਕੀ ਹੋਣਾ ਚਾਹੀਦਾ। ਜੇ ਸਾਨੂੰ ਲੱਗਿਆ, ਅਸੀਂ ਆਪਣੀ NGO ਵੱਲੋਂ ਇੱਕ ਆਉਣ ਵਾਲੇ ਸਮੇਂ 'ਚ 2027 ਦੇ ਵਿੱਚ MLA ਦਾ ਕੈਂਡੀਡੇਟ ਵੀ ਲੋਕਾਂ ਨੂੰ ਦੇਵਾਂਗੇ।
ਵਕੀਲ ਸਾਹਿਬ, ਗੱਲ ਇਹ ਹੈ, ਤੁਸੀਂ ਵਾਰ-ਵਾਰ ਇੱਕ ਗੱਲ ਕਹਿ ਰਹੇ ਹੋ ਵੀ ਉਹਨਾਂ ਨੂੰ ਡਰ ਪੈ ਗਿਆ ਜਾਂ ਕੁਛ ਹੈ, ਤੁਹਾਨੂੰ ਕਿਸ ਗੱਲ ਦਾ ਡਰ ਹੈ? ਤੁਸੀਂ ਕਿਹੜੇ ਬੰਦੇ ਦਾ ਨਾਂ ਕਿਉਂ ਨਹੀਂ ਲੈਣਾ ਚਾਹ ਰਹੇ, ਜਿਹੜਾ ਤੁਸੀਂ ਕਹਿ ਰਹੇ ਹੋ ਵੀ ਜਿਹਨੇ ਸਾਰਾ ਕੁਝ ਕਰਾਇਆ, ਜਿਹੜਾ ਸੂਤਰਧਾਰ ਹੈ, ਤੁਹਾਨੂੰ ਇਸ ਕਿਸ ਗੱਲ ਦਾ ਡਰ ਹੈ?
ਜਿਹੜੀ ਕੱਲ੍ਹ ਗੱਲ ਹੋਈ ਹੈ, ਉਹ ਸਾਡੇ ਨਾਲ ਦੇ MC ਸਾਹਿਬਾਨ ਨੇ ਜਿਸ ਤਰ੍ਹਾਂ ਸੰਗਰੂਰ ਦੀਆਂ ਗੱਲਾਂ ਉਹ ਕਰਦੇ ਸੀ,
ਨਹੀਂ, ਜਿਹਦਾ ਤੁਸੀਂ ਪਿੱਛੇ ਕਹਿ ਰਹੇ ਹੋ, ਸਤਿੰਦਰ ਜੀ ਕਹਿ ਰਹੇ ਵੀ ਪਿੱਛੇ ਕਿਸੇ ਦਾ ਹੱਥ ਸੀਗਾ, ਮੈਨ ਹੈਂਡਲਿੰਗ ਹੋਈ, ਸਾਰਾ ਪ੍ਰੀ ਪਲਾਨਡ ਪ੍ਰੋਗਰਾਮ ਸੀਗਾ, ਕਿਹਨੇ ਕੀਤਾ ਇਹ?
ਸਾਨੂੰ ਜੀ
ਉਹ ਬੰਦੇ ਦਾ ਤੁਸੀਂ ਨਾਂ ਕਿਉਂ ਨਹੀਂ ਲੈਣਾ ਚਾਹ ਰਹੇ?
ਸਾਨੂੰ ਇਹ ਖਾਦਸਾ ਹੈ, ਦੇਖੋ ਜਿਹੜਾ 10 ਦਿਨ ਪਹਿਲਾਂ ਸੰਗਰੂਰ ਦੀ ਗੱਲ ਕਰਦਾ, ਆਜ਼ਾਦ MC ਹੋਕਾ ਦਿੰਦਾ ਵੀ ਸੰਗਰੂਰ ਦੀ ਗੱਲ ਜਾ ਕੇ ਆਪਾਂ DC ਸਾਹਿਬਾਨ ਕੋਲ ਰੱਖੀਏ, ਉਹ ਬਿਨਾਂ ਪਾਰਟੀ ਤੋਂ ਆ ਕੇ ਇੱਥੇ ਆ ਕੇ ਸਾਡੇ ਨਾਲ ਖੜ੍ਹਦੇ ਨੇ। ਇਹ ਸਾਰੀ ਸਾਡੀ ਟੀਮ ਵੀ ਹੈ ਅਤੇ ਕਾਂਗਰਸ ਪਾਰਟੀ ਦੇ ਜਿਹੜੇ ਐਮਸੀ ਸੀਗੇ ਉਹ ਵੀ ਨਾਲ ਨੇ। ਤੇ ਕੱਲ ਇੱਕਦਮ ਹੀ ਉਹ ਗੱਲਾਂ ਕਰਨੀਆਂ ਤੇ ਮਤਲਬ ਮਾਰ ਕਟਾਈ ਵਾਲੇ ਪਾਸੇ ਜਾਣਾ, ਉੱਥੋਂ ਇਹ ਸਾਨੂੰ ਖਾਦਸਾ ਹੈ ਵੀ ਇਹਨਾਂ ਪਿੱਛੇ ਕੋਈ ਵੱਡੀ ਸ਼ੈ ਕੰਮ ਕਰਦੀ ਹੈ, ਕਿਉਂਕਿ ਜਿਹੜੇ ਉਹ ਸਾਡੇ ਸਤਿਕਾਰਤ ਐਮਸੀ ਸਾਹਿਬਾਨ ਨੇ, ਦੋ ਸਾਥੀ ਨੇ, ਉਹ ਆਹ ਫੋਟੋਆਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਉਹ ਡੀਸੀ ਸਾਹਿਬਾਨਾਂ ਕੋਲੇ ਜਾ ਕੇ ਸੰਗਰੂਰ ਦੇ ਵਿਸ਼ੇ ਤੇ ਸੰਗਰੂਰ ਦੇ ਮੁੱਦਿਆਂ ਤੇ ਗੱਲ ਕਰਦੇ ਨੇ। ਪਰ ਜਿਹੜਾ ਕੱਲ ਉਹਨਾਂ ਦਾ ਮਾਹੌਲ ਸੀਗਾ, ਜਿਹੜਾ ਉਹਨਾਂ ਦੇ ਮਤਲਬ ਕਹਿ ਸਕਦਾ ਕੋਈ ਦਿਮਾਗ ਉਹਨਾਂ ਨੇ ਡਿਵਰਟ ਕੀਤੇ ਹੋਏ ਸੀ, ਉਹ ਅਸੀਂ ਖਾਦਸਾ ਪ੍ਰਗਟ ਕਰਦੇ ਹਾਂ ਵੀ ਇਹ ਜਿਸ ਤਰ੍ਹਾਂ ਸਾਡੀ ਟੀਮ ਦਾ ਪੀਕ ਹੋ ਰਿਹਾ, ਉਹਨਾਂ ਨੂੰ ਕੋਈ ਡਰ ਹੈ ਵੀ ਆਉਣ ਵਾਲੇ ਸਮੇਂ 'ਚ ਇਹ ਸਾਡੇ ਲਈ ਕੋਈ ਵੱਡੀ ਹਰਡਲ ਨਾ ਪੈਦਾ ਹੋਣ।
10 ਦਿਨ ਪਹਿਲਾਂ ਤੱਕ ਉਹ ਇਕੱਠੇ ਸੀ? ਕਿਉਂਕਿ ਇਹ ਫੋਟੋਆਂ ਤਾਂ ਪਿਛਲੀਆਂ ਸਰਦੀਆਂ ਦੀਆਂ ਨੇ ਜਿਹੜੀਆਂ ਤੁਸੀਂ ਦਿਖਾ ਰਹੇ ਹੋ, 10 ਦਿਨ ਦਾ ਨਾਂ ਲੈ ਰਹੇ ਹੋ, 10 ਦਿਨ ਪਹਿਲਾਂ ਤੱਕ ਇਹਨਾਂ ਨਾਲ ਸੀ ਉਹ?
10 ਦਿਨ ਹੀ ਪਹਿਲਾਂ ਦੀਆਂ ਨੇ ਸਾਰੀਆਂ।
ਰਾਈਟ, ਇਹ ਫੋਟੋਆਂ ਇਹ ਅਸਲ 'ਚ ਵਿੱਚ ਇਹ ਹੈ ਜੀ, ਜਦੋਂ ਡੀਸੀ ਸਾਹਿਬਾਨਾਂ ਕੋਲੇ ਆਪਾਂ ਕੋਈ ਮੰਗ ਪੱਤਰ ਦਿੰਦੇ ਆ ਤੇ ਉਹਦੇ ਵਿੱਚ ਫੋਟੋ ਕਰਾਉਣੇ ਆ।
ਇਹ ਤਾਂ ਪਿਛਲੀ ਸਰਦੀਆਂ ਦੀਆਂ ਫੋਟੋਆਂ ਨੇ ਜੀ।
10 ਦਿਨਾਂ ਦਾ ਮਤਲਬ ਇਹ ਹੈ, ਇਹ ਕੱਲ ਦੀ ਮੀਟਿੰਗ ਤੋਂ ਬਾਅਦ ਪਹਿਲਾਂ ਇਹ ਆਪ 'ਚ ਪਰਿਵਾਰ ਤੌਰ ਤੇ ਸੀ, ਜਦੋਂ ਵੀ ਕੋਈ ਇਹਨਾਂ ਨੇ ਗੱਲ ਰੱਖਣੀ,
ਇਹ ਤਾਂ ਚਲੋ ਠੀਕ ਹੈ, ਪਹਿਲਾਂ ਦੀ ਹੈ, ਪਰ ਐਮਸੀ ਬਣਨ ਤੋਂ ਬਾਅਦ ਦੀਆਂ ਨੇ।
ਇਹ ਤਾਂ ਪਿਛਲੀ ਸਰਦੀਆਂ ਦੀਆਂ ਫੋਟੋਆਂ ਨੇ ਜੀ। ਹਾਂ, ਇਹ ਤਾਂ ਐਮਸੀ ਬਣਨ ਤੋਂ ਤੁਰੰਤ ਬਾਅਦ ਦੀਆਂ ਫੋਟੋਆਂ ਨੇ।
ਜਦੋਂ ਇਹਨਾਂ ਨੇ ਕੋਈ ਗੱਲ ਰੱਖਣੀ ਚਾਹੀਦੀ, ਪ੍ਰਧਾਨ ਬਦਲਣ ਵਾਲੀ ਗੱਲ ਸੀ, ਉੱਥੇ ਵੀ ਸਾਡੇ ਸਤਿੰਦਰ ਜੀ ਨੇ, ਐਮਸੀ ਸਾਹਿਬ ਨੇ ਕਿਹਾ ਸੀਗਾ ਵੀ ਪ੍ਰਧਾਨ ਬਦਲੋ, ਪਰ ਆਪਾਂ ਸੰਗਰੂਰ ਦੇ ਲੋਕਾਂ ਨੇ ਜਿਹੜੇ ਸਾਨੂੰ 4-5 ਸਾਲਾਂ ਬਾਅਦ ਐਮਸੀ ਬਣਾਏ ਨੇ, ਮਾਣਯੋਗ ਸਾਡੇ ਹਾਈ ਕੋਰਟ ਦੇ ਇੰਟਰਵੈਂਸ਼ਨ ਤੋਂ ਬਾਅਦ, ਵੀ ਆਪਾਂ ਲੋਕਾਂ ਦੇ ਤਾਂ ਕੰਮ ਕਰੀਏ, ਉੱਥੇ ਉਹਨਾਂ ਨਾਲ ਖੜੇ ਸੀਗੇ। ਪਰ ਅੱਜ ਦੀ ਸਥਿਤੀ 'ਚ ਇਹ ਹੈ, ਜਿਸ ਤਰ੍ਹਾਂ ਕਾਂਗਰਸ ਪਾਰਟੀ ਦੇ ਉਹ ਵਰਕਰ ਸਾਹਿਬਾਨ ਬਣ ਕੇ ਆਏ ਜਿਹੜੇ ਐਮਸੀ ਨੇ, ਜੇ ਐਮਸੀ ਹੁੰਦੇ ਤਾਂ ਉਹ ਸਾਡੇ ਨਾਲ ਹੁੰਦੇ, ਸਾਡੀ ਗੱਲ ਰੱਖਦੇ ਜੋੜ ਢੰਗ ਨਾਲ, ਪਰ ਉਹ ਕੱਲ ਵਰਕਰ ਬਣ ਕੇ ਵਰਕਰ ਬਣਾਉਣ ਵਾਲੇ ਜਿਹੜੇ ਲੀਡਰ ਨੇ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਵੀ ਜੇ ਤੁਸੀਂ ਇਸ ਤਰ੍ਹਾਂ ਲੋਕਾਂ ਨੂੰ ਡਰਾਓਗੇ, ਇਹ ਆਤੰਕ ਦਾ ਮਾਹੌਲ ਪੈਦਾ ਕਰੋਗੇ ਇੱਕ ਚੁਣੇ ਹੋਏ ਸਦਨ 'ਚ, ਤੇ ਆਉਣ ਵਾਲੇ ਸਮੇਂ 'ਚ 2027 ਬਹੁਤੇ ਦੂਰ ਨਹੀਂ, ਤੇ ਸਾਡੀ ਸੰਸਥਾ ਵੱਲੋਂ ਵੀ 2027 'ਚ ਵੀ ਤੁਹਾਨੂੰ ਲਲਕਾਰਿਆ ਜਾਊ।
ਅਸਲ 'ਚ ਕੀ ਹੈ, ਇਹ ਸਾਡੀ ਆਵਾਜ਼ ਨੂੰ, ਮੇਰੀ ਆਵਾਜ਼ ਨੂੰ ਦਬਾਉਣਾ ਚਾਹੁੰਦੇ ਨੇ, ਡਰਾ ਕੇ ਧਮਕਾ ਕੇ, ਕਿਉਂਕਿ ਅਸੀਂ ਬੇਬਾਕ ਨਿਰਪੱਖ ਹੋ ਕੇ ਬੜੀ ਸੱਚੀਆਂ ਗੱਲਾਂ, ਸੱਚ ਦੀ ਲੜਾਈ ਲੜਦੇ ਹੋਏ ਅਸੀਂ ਮਤਲਬ ਕਿ ਇਹਨਾਂ ਦੇ ਖਿਲਾਫ ਬੋਲ ਰਹੇ ਹਾਂ। ਚਾਹੇ ਉਹ ਪਿਛਲੀ ਸਰਕਾਰ ਸੀ ਜਾਂ ਉਸ ਤੋਂ ਪਹਿਲਾਂ ਸਰਕਾਰ ਸੀ, ਅਕਾਲੀ ਦਲ ਦੀ ਸਰਕਾਰ ਸੀ ਜਾਂ ਪਿਛਲੀ ਕਾਂਗਰਸ ਸਰਕਾਰ ਸੀਗੀ। ਇਹਨਾਂ ਨੇ ਅੱਜ ਜੇ ਆਮ ਆਦਮੀ ਪਾਰਟੀ ਸਰਕਾਰ ਹੈ, ਇਹਨਾਂ 'ਚੋਂ ਪਿਛਲਾ ਕੋਈ ਵੀ ਲੀਡਰ ਤੁਸੀਂ ਦੇਖ ਲਓ ਓਪੋਜੀਸ਼ਨ ਦੀ ਭੂਮਿਕਾ ਨਹੀਂ ਨਿਭਾ ਰਹੇ। ਜੇ ਸੰਗਰੂਰ ਦੇ ਵਿੱਚ ਓਪੋਜੀਸ਼ਨ ਦੀ ਭੂਮਿਕਾ ਨਿਭਾ ਰਹੇ ਹਾਂ, ਜਾਂ ਅਸੀਂ ਲੋਕ ਨਿਭਾ ਰਹੇ ਹਾਂ, ਸਾਡੀ ਸੰਸਥਾ ਨਿਭਾ ਰਹੀ, ਜਾਂ ਤੁਸੀਂ ਪ੍ਰੈਸ ਵਾਲੇ ਨਿਭਾ ਰਹੇ ਹੋ, ਜਾਂ ਹੋਰ ਕੁਝ ਲੋਕ ਚਲੋ ਲਾ ਲਓ, ਓਪੋਜੀਸ਼ਨ ਦੀ ਭੂਮਿਕਾ ਅੱਜ ਕਿਸੇ ਲੀਡਰ ਤੋਂ, ਸਾਬਕਾ ਤੋਂ ਕਹਿੰਦਾ ਮੈਂ, ਕਿਸੇ ਲੀਡਰ ਤੋਂ ਇਹ ਸੰਗਰੂਰ ਦੀ ਕਰਪਸ਼ਨ ਦੇ ਸੰਬੰਧ ਦੇ ਵਿੱਚ, ਸੰਗਰੂਰ ਦੇ ਹਾਲਾਤਾਂ ਦੇ ਸੰਬੰਧ ਦੇ ਵਿੱਚ ਕਿਸੇ ਲੀਡਰ ਦਾ ਬਿਆਨ ਆਇਆ? ਜਿਹੜੀ ਭੂਮਿਕਾ ਅਸੀਂ ਨਿਭਾ ਰਹੇ ਹਾਂ, ਇਹ ਭੂਮਿਕਾ ਨਹੀਂ ਨਿਭਾ ਰਹੇ ਓਪੋਜੀਸ਼ਨ ਦੇ ਲੀਡਰ। ਇਹਨਾਂ ਨੂੰ ਡਰ ਇਹੀ ਗੱਲ ਹੋ ਰਹੀ ਹੈ ਵੀ ਜਿਹੜੀ ਗੱਲ ਸਾਨੂੰ ਕਰਨੀ ਚਾਹੀਦੀ ਹੈ ਅਸੀਂ ਨਹੀਂ ਕਰ ਰਹੇ, ਉਹ ਗੱਲ ਇਹ ਲੋਕ ਕਰ ਰਹੇ ਨੇ। ਅੱਜ ਸੰਗਰੂਰ ਦੇ ਹਾਲਾਤਾਂ 'ਤੇ ਲਾ ਲਓ, ਕਰਪਸ਼ਨ ਦੇ ਪਹਿਲਾਂ ਵੀ ਬੋਲ ਕੇ ਹਟਿਆ ਮੈਂ, ਕਿੰਨੀਆਂ ਤੁਸੀਂ ਪਿਛਲੇ ਵੀਡੀਓ ਦੇਖ ਰਹੇ ਹੋ, ਹਸਪਤਾਲ ਦਾ ਹਾਲ ਲਾ ਲਓ।
ਨਹੀਂ ਸਤਿੰਦਰ ਜੀ, ਤੁਹਾਡੀ ਪ੍ਰੋਬਲਮ ਸਿਰਫ ਕਾਂਗਰਸੀ ਐਮਸੀਆਂ ਨਾਲ ਆ ਜਾਂ ਸਾਰੇ ਜਿਹੜੇ ਦੂਜੇ ਨੇ ਉਹਨਾਂ ਨਾਲ ਵੀ ਹੈ?
ਅਸੀਂ ਮੌਜੂਦਾ ਸਰਕਾਰ ਦੇ ਖਿਲਾਫ ਸ਼ਰੇਆਮ ਨਾਮ ਲੈ ਕੇ ਬੋਲਦੇ ਹਾਂ ਜੀ। ਮੌਜੂਦਾ ਸਰਕਾਰ ਦੇ ਜੋ ਐਮਐਲਏ ਨੇ, ਲੀਡਰ ਨੇ ਇੱਥੇ, ਸ਼ਰੇਆਮ ਬੋਲਦੇ ਹਾਂ ਅਸੀਂ।
ਨਹੀਂ, ਕੱਲ੍ਹ ਵਾਲਾ ਜਿਹੜਾ ਐਪੀਸੋਡ ਹੋਇਆ ਉਹ ਸਿਰਫ ਕਾਂਗਰਸੀ ਦੇ ਨਾਲ ਤੁਹਾਡਾ ਜ਼ਿਆਦਾ ਹੋਇਆ?
ਨਹੀਂ, ਕਾਂਗਰਸ ਦਾ ਉਹਨਾਂ ਨੇ ਕੀਤਾ ਸਾਡੇ ਨਾਲ ਵੀ ਤੁਸੀਂ ਸਾਡੇ ਲੀਡਰ ਦੇ ਖਿਲਾਫ ਜੋ ਉਹਨਾਂ ਦੇ ਸਮਝਦੇ ਨੇ ਉਹ ਵੀ ਤੁਸੀਂ ਕਰਪਸ਼ਨ ਲਾ ਲਓ, ਗਲਤ ਗੱਲ ਲਾ ਲਓ, ਗਲਤ ਕੰਮਾਂ ਦੇ ਖਿਲਾਫ ਲਾ ਲਓ, ਜੋ ਸੰਗਰੂਰ ਦੇ ਵਿੱਚ ਡਿਵੈਲਪਮੈਂਟ 'ਤੇ ਪੈਸੇ ਲੱਗੇ ਉਹਦੇ ਖਿਲਾਫ ਲਾ ਲਓ, ਅਸੀਂ ਲੋਕਾਂ ਦੀ ਕਚਹਿਰੀ 'ਚ ਉਹ ਮਸਲਾ ਰੱਖ ਰਹੇ ਹਾਂ ਵੀ ਜੇ 200 ਦੇ ਕਰੀਬ ਕਰੋੜ ਰੁਪਈਆ ਉਰੇ ਸੰਗਰੂਰ 'ਚ ਲੱਗਿਆ ਤਾਂ ਉਹ ਕਿੱਥੇ ਹੈ? ਜੇ 200 'ਚੋਂ 100 ਕਰੋੜ ਰੁਪਈਆ ਵੀ ਸੰਗਰੂਰ 'ਚ ਲੱਗਿਆ ਹੁੰਦਾ, ਅੱਜ ਹਾਲਾਤ ਇਹ ਨਾ ਹੁੰਦੇ।
ਸਤਿੰਦਰ ਜੀ, ਗੱਲ ਵਕੀਲ ਸਾਹਿਬ ਨੇ ਗੱਲ ਕਹੀ ਹੈ, ਨਗਰ ਕੌਂਸਲ ਪ੍ਰਧਾਨ ਨੂੰ ਲਾਹਣ ਦੀਆਂ ਗੱਲਾਂ ਚੱਲ ਰਹੀਆਂ ਨੇ, ਦੋ ਧੜੇ ਬਣੇ ਹੋਏ। ਤੁਸੀਂ ਲਾਹਣ ਵਾਲੇ ਦੇ ਹੱਕ 'ਚੋਂ ਜਾਂ ਬਚਾਉਣ ਵਾਲੇ ਦੇ ਹੱਕ 'ਚੋਂ? ਕਿਉਂਕਿ ਵਕੀਲ ਸਾਹਿਬ ਨੇ ਨਹੀਂ, ਵਕੀਲ ਸਾਹਿਬ ਨੇ ਕਿਹਾ ਵੀ ਪ੍ਰਧਾਨ ਲਾਹਣਾ
ਨਹੀਂ, ਅਸੀਂ ਹਜੇ ਕਿਸੇ ਦੇ ਹੱਕ 'ਚ ਨਹੀਂ ਹਾਂ।
ਨਹੀਂ, ਅਸੀਂ ਕੰਮ ਦੇ ਹੱਕ 'ਚ ਹਾਂ ਜੀ।
ਤਾਂ ਲਾ ਦਿਓ, ਪਰ
ਅਸੀਂ ਕਿਹਾ ਵੀ ਲੋਕਾਂ ਨੂੰ ਡਿਵਰਟ ਨਾ ਕਰੋ। 10 ਜਣਿਆਂ ਨੇ ਅੱਜ ਲਾਸਟ ਡੇਟ ਦਿੱਤੀ ਹੋਈ ਸੀ, ਉਹ ਤੁਸੀਂ ਪੁੱਛ ਸਕਦੇ ਹੋ ਉਹ ਕੀ ਕਰਨਗੇ। ਪਰ ਹਾਂ, ਪਰ ਗੱਲ ਇਹ ਹੈ ਵੀ ਆਪਾਂ ਜਿਹੜੇ ਲੋਕ ਨੇ, ਲੋਕਾਂ ਨੇ ਤਾਂ ਆਪਦੇ ਕੰਮ ਦੇਖਣੇ ਨੇ, ਕਿਹਨੂੰ ਪ੍ਰਧਾਨ ਲਾਉਣਾ ਕਿਹਨੂੰ ਨਹੀਂ ਲਾਉਣਾ ਉਹ ਉਹਨਾਂ ਨੇ ਥੋੜ੍ਹੀ ਦੇਖਣਾ।
ਉਹ ਕੱਲ੍ਹ ਤੱਕ ਤੇ ਪਾ ਗਏ ਉਹ।
MC ਬਣਾਇਆ, ਉਹ MC ਤੋਂ ਕੰਮ ਲੈਣ ਦੇ ਹੱਕਦਾਰ ਨੇ। ਪਰ MC ਜਦੋਂ ਕੋਈ ਵੀ MC ਕਹਿੰਦਾ ਵੀ ਇਸ 'ਤੇ ਜੀ ਪ੍ਰਧਾਨ ਬਦਲਣ ਵਾਲੇ ਪਾਸੇ ਤੁਰੇ ਹੋਏ ਆ ਤੇ ਲੋਕਾਂ ਦੇ ਕੰਮ ਉੱਥੇ ਦੇ ਉੱਥੇ ਹੀ ਰਹਿ ਗਏ। ਤਾਂ ਸਤਿੰਦਰ ਜੀ ਨੇ ਇਹ ਕਿਹਾ ਸੀ ਵੀ ਮੈਂ ਲੋਕਾਂ ਦੇ ਕੰਮ ਲਈ ਹਾਮੀ ਭਰਦਾ, ਕਿਸੇ ਨੂੰ ਲਾਓ ਕਿਸੇ ਨੂੰ ਨਾ ਲਾਓ।
ਕਿੱਡਾ ਵੱਡਾ ਦਬਾਅ ਮਤਲਬ ਕਿ ਸਰਕਾਰ ਦਾ, ਅਮਨ ਅਰੋੜੇ ਦਾ। ਜਿਸ ਦਿਨ ਮਿਊਨਿਸਪਲ ਕਮੇਟੀ ਦੀ ਇਲੈਕਸ਼ਨ ਸੀ, ਉਸ ਦਿਨ ਵੀ ਮੈਨੂੰ ਅਮਨ ਅਰੋੜੇ ਨੇ ਕਿਹਾ ਵੀ ਤੁਸੀਂ ਅੰਦਰ ਲਿਜਾ ਕੇ ਵੀ ਤੁਸੀਂ ਮੈਨੂੰ ਸਾਡੀ ਉਹਨੂੰ ਪਾਰਟੀ ਦਾ ਪ੍ਰਧਾਨ ਬਣਾਓ, ਵੋਟ ਪਾਓ, ਤੁਸੀਂ ਪੰਜਾਬ ਦੇ ਵਿੱਚ ਸੰਗਰੂਰ ਦੇ ਵਿੱਚ ਜਿੱਥੇ ਕਹੋ ਤੁਹਾਨੂੰ ਅਹੁਦਾ ਦੇਵਾਂਗੇ। ਫਿਰ ਦਬਾਅ ਸਰਕਾਰ ਦਾ ਜੋ ਤੁਸੀਂ ਹੁੰਦਾ, ਪੁਲਿਸ ਪ੍ਰਸ਼ਾਸਨ ਦਾ ਸਾਡੇ 'ਤੇ ਵੋਟ ਪਾਉਣ ਦਾ। ਮੈਂ ਇਕੱਲਾ ਬੰਦਾ ਸੀ ਆਜ਼ਾਦ ਦੇ ਆਜ਼ਾਦ, ਮਤਲਬ ਕਿ ਸਪੋਰਟ ਨਹੀਂ ਕੀਤੀ। ਅੱਜ ਵੀ ਅਸੀਂ ਇਹਦੇ ਨਾਲ ਨਹੀਂ ਹਾਂ। ਅਸੀਂ ਕਹਿੰਦੇ ਵੀ ਸ਼ਹਿਰ ਦੇ ਕੰਮ, ਸ਼ਹਿਰ ਦੇ ਲੋਕਾਂ ਨੇ ਸਾਨੂੰ ਵੋਟਾਂ ਹੋਣੀ ਪਾਈਆਂ ਨੇ, ਮਤਲਬ ਕਿ ਸ਼ਹਿਰ ਦੇ ਕੰਮਾਂ ਲਈ ਸਿਰਫ ਇਕੱਠੇ ਰਹੋ। ਪ੍ਰਧਾਨ ਨੂੰ ਲਾਹ ਦਿਓ, ਕਰ ਦਿਓ, ਸਾਨੂੰ ਕੋਈ ਮਤਲਬ ਨਹੀਂ, ਸਾਡੇ ਤਾਂ ਕੰਮ ਹੋਣੇ ਚਾਹੀਦੇ ਨੇ। ਅਸੀਂ ਚੁਣਿਆ ਲੋਕਾਂ ਨੇ, ਚੁਣੇ ਹੋਏ ਨੁਮਾਇੰਦੇ ਹਾਂ ਅਸੀਂ, ਮਤਲਬ ਕਿ ਸਾਡਾ ਹੱਕ ਬਣਦਾ ਇਹ ਇਹਨਾਂ ਨੂੰ ਕਹਿਣ ਦਾ। ਉਹੀ ਅਸੀਂ ਗੱਲ ਕੀਤੀ ਸੀ ਬਸ, ਉੱਥੇ ਇਹਨਾਂ ਨੂੰ ਤਕਲੀਫ ਹੋ ਗਈ।
ਓਕੇ।